ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਧੰਨ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਨੂੰ ਸਮਰਪਿਤ ਆਪ ਜੀ ਦੇ ਨਾਲ ਇੱਕ ਕਵੀਸ਼ਰੀ ਪਿਓ ਪੁੱਤ ਰਲ ਕੇ ਸਾਂਝੀ ਕਰ ਰਹੇ ਹਾਂ, ਸਰਵਣ ਕਰੋ ਜੀ।
ਧੰਨ ਭਾਈ ਤਾਰੂ ਸਿੰਘ ਜੀ ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ।
ਧੰਨ
ਭਾਈ ਤਾਰੂ ਸਿੰਘ ਜੀ ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ। ਕੇਸਗੜ੍ਹ ਚੇਤੇ ਵਿੱਚ ਸੀ ਐਵੇਂ ਜਾਂਦੀ ਨੀ ਉਹ ਖੋਪਰੀ ਲੋਹਾਈ।
ਕੇਸਗੜ੍ਹ
ਚੇਤੇ ਵਿੱਚ ਸੀ ਐਵੇਂ ਜਾਂਦੀ ਨਹੀਂ ਉਹ ਖੋਪਰੀ ਲੋਹਾਈ।
ਧੰਨ
ਭਾਈ ਤਾਰੂ ਸਿੰਘ ਜੀ ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ।
ਕੇਸ ਨਹੀਂ ਰੱਖੇ ਅਸੀਂ ਰੱਖਿਆ ਈਮਾਨੇ।
ਕੇਸ ਨਹੀਂਓ ਰੱਖੇ ਅਸੀਂ ਰੱਖਿਆ ਈਮਾਨੇ।
ਮੋਹਰ ਹੈ ਗੁਰੂ ਦੀ ਸਾਨੂੰ ਇਹੋ ਪਰਵਾਨੇ।
ਮੋਹਰ ਹੈ ਗੁਰੂ ਦੀ ਸਾਨੂੰ ਇਹੋ ਪਰਵਾਨੇ।
ਪਿਤਾ ਦਸ਼ਮੇਸ਼ ਸਾਡਾ ਗੁਰੂ ਵੀ ਮਹਾਨੇ।
ਪਿਤਾ ਦਸ਼ਮੇਸ਼ ਸਾਡਾ ਗੁਰੂ ਵੀ ਮਹਾਨੇ।
ਗੁਰੂ ਪਿਤਾ ਜਿਹੀ ਸ਼ਕਲ ਬਣਾਈ।
ਧੰਨ ਭਾਈ ਤਾਰੂ ਸਿੰਘ ਜੀ ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ। ਧੰਨ ਭਾਈ ਤਾਰੂ ਸਿੰਘ ਜੀ।
ਕਰਦਾ ਸੀ ਕਿਰਤ ਕਮਾਈਆਂ ਬਾਈ ਸੁੱਚੀਆਂ।
ਕਰਦਾ ਸੀ ਕਿਰਤ ਕਮਾਈਆਂ ਬਾਈ ਸੁੱਚੀਆਂ।
ਕਰਦਾ ਸੀ ਕਿਰਤ ਕਮਾਈਆਂ ਬਾਈ ਸੱਚੀਆਂ।
ਕਰਦਾ ਸੀ ਕਿਰਤ ਕਮਾਈਆਂ ਬਾਈ ਸੁੱਚੀਆਂ।
ਕੀਰਤਨ ਕਰਦੇ ਨਾ ਧਾਰਨਾ ਕੋਈ ਕੱਚੀਆਂ।
ਕੀਰਤਨ ਕਰਦੇ ਨਾ ਧਾਰਨਾ ਨਾ ਕੱਚੀਆਂ।
ਜ਼ਾਲਮਾਂ ਦੇ ਕੋਲੋਂ ਜਾ ਛਡਾਉਂਦਾ ਰਿਹਾ ਬੱਚੀਆਂ।
ਜ਼ਾਲਮਾਂ ਦੇ ਕੋਲੋਂ ਜਾ ਰਿਹਾ ਰਿਹਾ ਬੱਚੀਆਂ।
ਛਡਾਉਂਦਾ ਆਪਣਿਆਂ ਪਰਾਇਆਂ ਵਿੱਚ ਫਰਕ ਨਾ ਰੱਖਿਆ ਕਾਈ। ਧੰਨ
ਭਾਈ ਤਾਰੂ ਸਿੰਘ ਜੀ ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ। ਧੰਨ ਭਾਈ ਤਾਰੂ ਸਿੰਘ ਜੀ ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ।
ਜੰਗਲਾਂ 'ਚ ਸਿੰਘਾਂ ਨੂੰ ਪ੍ਰਸ਼ਾਦਾ ਜਾ ਛਕਾਉਂਦਾ ਸੀ।
ਜੰਗਲਾਂ 'ਚ ਸਿੰਘਾਂ ਨੂੰ ਪ੍ਰਸ਼ਾਦਾ ਜਾ ਛਕਾਉਂਦਾ ਸੀ।
ਭੈਣ ਤੋਂ ਸਵਾ ਕੇ ਉਹ ਬਸਤਰ ਦੇ ਆਉਂਦਾ ਸੀ।
ਭੈਣ ਤੋਂ ਸਵਾ ਕੇ ਉਹ ਵਸਤਰ ਦੇ ਆਉਂਦਾ ਸੀ।
ਵੰਡ ਛਕੋ ਵਾਲਾ ਨਾਲੇ ਫਰਜ਼ ਨਿਭਾਉਂਦਾ ਸੀ।
ਵੰਡ ਛਕੋ ਵਾਲਾ ਨਾਲੇ ਫਰਜ਼ ਨਿਭਾਉਂਦਾ ਸੀ।
ਬਣ ਚੁੱਕਾ ਸੀ ਉਹ ਸੰਤ ਸਿਪਾਹੀ।
ਧੰਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ।
ਆਓ ਗੁਰੂ ਜੀ ਦੇ ਸੱਚੇ ਸਿੱਖ ਬਣ ਜਾਈਏ ਜੀ।
ਆਓ ਗੁਰੂ ਜੀ ਦੇ ਸੱਚੇ ਸਿੱਖ ਬਣ ਜਾਈਏ ਜੀ।
ਦੋ ਦੋ ਰੱਖੀਏ ਨਾ ਚਿਹਰੇ, ਇੱਕ ਬਣ ਜਾਈਏ ਜੀ।
ਦੋ ਦੋ ਨਾ ਰੱਖੀਏ ਚਿਹਰੇ, ਇੱਕ ਬਣ ਜਾਈਏ ਜੀ।
ਬਾਣੀ ਕੋਲੋਂ ਲੈ ਸਿੱਖਿਆ ਗੁਣਾਂ ਨੂੰ ਵਧਾਈਏ ਜੀ।
ਬਾਣੀ ਕੋਲੋਂ ਲੈ ਸਿੱਖਿਆ ਗੁਣਾਂ ਨੂੰ ਵਧਾਈਏ ਜੀ।
ਪ੍ਰੀਤ ਟੁੱਟ ਸਕਦੀ ਨਹੀਂ ਜਿੰਨਾ ਧੁਰ ਅੰਦਰ ਤੋਂ ਲਾਈ। ਧੰਨ ਭਾਈ
ਤਾਰੂ ਸਿੰਘ ਜੀ, ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ।
ਰਲ ਕੇ ਬਚਾ ਲਈਆਂ, ਰਲ ਕੇ ਬਚਾ ਲਈਏ ਆਪਣੀਆਂ ਨਸਲਾਂ।
ਰਲ ਕੇ ਬਚਾ ਲਈਏ ਆਪਣੀਆਂ ਨਸਲਾਂ।
ਗੁਰੂ ਨਾਲ ਮਿਲ ਜਾਣ ਸ਼ਕਲਾਂ ਤੇ ਅਕਲਾਂ।
ਗੁਰੂ ਨਾਲ ਮਿਲ ਜਾਣ ਸ਼ਕਲਾਂ ਤੇ ਅਕਲਾਂ।
ਭਜਾ ਦਈਏ ਪਖੰਡੀ ਜਿਹੜੇ ਕਰਦੇ ਨੇ ਨਕਲਾਂ।
ਭਜਾ ਦਈਏ ਪਖੰਡੀ ਜਿਹੜੇ ਕਰਦੇ ਨੇ ਨਕਲਾਂ।
ਨਿੰਦਾ ਕਰੀਏ ਨਾ ਕਿਸੇ ਦੀ ਬੁਰਾਈ।
ਧੰਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ।
ਲਾਲਚ ਡਰਾਵੇ ਦਿੱਤੇ ਛੱਡ ਦੇ ਈਮਾਨ ਵੇ।
ਲਾਲਚ ਡਰਾਵੇ ਦਿੱਤੇ ਛੱਡ ਦੇ ਇਮਾਨ ਵੇ।
ਸਿੱਖੀ ਨੇ ਕੀ ਦੇਣਾ ਤੈਨੂੰ, ਜਾਊ ਤੇਰੀ ਜਾਨ ਵੇ।
ਸਿੱਖੀ ਨੇ ਕੀ ਦੇਣਾ ਤੈਨੂੰ, ਜਾਊ ਤੇਰੀ ਜਾਨ ਵੇ।
ਸੋਹਣੀ ਤੇਰੀ ਬੁੱਧੀ ਨਾਲੇ ਸੋਹਣਾ ਤੂੰ ਜਵਾਨ ਵੇ।
ਸੋਹਣੀ ਤੇਰੀ ਬੁੱਧੀ ਨਾਲੇ ਸੋਹਣਾ ਤੂੰ ਜਵਾਨ ਵੇ।
ਝੁਕੇ ਨਾ ਜੀ ਡਰੇ ਸੂਬੇ ਤੋਂ ਜਾ, ਸਾਹਮਣੇ ਸੀ ਫਤਿਹ
ਬੁਲਾਈ। ਧੰਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ।
ਲੋੜਵੰਦ ਘਰ ਆਉਂਦੇ, ਭੁੱਖੇ ਨਾ ਪਿਆਸੇ ਜਾਂਦੇ। ਖੁੱਲੇ ਦਰਵਾਜ਼ੇ ਸਭ ਲਈ, ਉਪਦੇਸ਼ ਗੁਰੂ ਦਾ ਕਮਾਉਂਦੇ। ਸੰਗਤ ਪੰਗਤ ਚੱਲਦੀ, ਗੁਰੂ ਪਾਤਸ਼ਾਹ ਦੀ ਹੁੰਦੀ ਵਡਿਆਈ। ਧੰਨ ਭਾਈ
ਤਾਰੂ ਸਿੰਘ ਜੀ, ਜਿਨ੍ਹਾਂ ਹੱਸ ਕੇ ਸ਼ਹੀਦੀ ਪਾਈ।
ਕੇਸਾਂ ਨੂੰ ਪਿਆਰ ਕਰਿਓ, ਕਰੋ ਹੁਣ ਕੋਈ ਦੇਰ ਨਾ।
ਕੇਸਾਂ ਨੂੰ ਪਿਆਰ ਕਰਿਓ, ਕਰੋ ਹੁਣ ਕੋਈ ਦੇਰ ਨਾ।
ਦਸਤਾਰ ਸਿਰ ਤੇ ਸਜਾਵਣੀ, ਲੈ ਕੇ ਇਹਨਾਂ ਤੋਂ ਪ੍ਰੇਰਣਾ।
ਦਸਤਾਰ ਸਿਰ ਤੇ ਸਜਾਵਣੀ, ਲੈ ਕੇ ਇਹਨਾਂ ਤੋਂ ਪ੍ਰੇਰਣਾ।
ਜ਼ਾਲਮਾਂ ਮੁਕਾਉਂਦੇ ਮੁੱਕ ਗਏ, ਸਿੰਘ ਹੁੰਦੇ ਰਹੇ ਦੂਨ
ਸਵਾਈ। ਧੰਨ ਭਾਈ ਤਾਰੂ ਸਿੰਘ ਜੀ ਜਿੰਨਾ ਹੱਸ ਕੇ ਸ਼ਹੀਦੀ ਪਾਈ। ਧੰਨ ਭਾਈ ਤਾਰੂ ਸਿੰਘ ਜੀ ਜਿੰਨਾ ਹੱਸ ਕੇ ਸ਼ਹੀਦੀ ਪਾਈ। ਕੇਸਗੜ੍ਹ ਚਿਤੇ ਵਿੱਚ ਸੀ ਐਵੇਂ ਜਾਂਦੀ ਨੀ ਉਹ ਖੋਪਰੀ ਲੁਹਾਈ। ਧੰਨ ਭਾਈ ਤਾਰੂ ਸਿੰਘ ਜੀ ਜਿੰਨਾ ਹੱਸ ਕੇ ਸ਼ਹੀਦੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।